ਤੋਂ ਪਹਿਲਾਂ ਜਿੰਨੇ ਵੀ ਬੁਲਾਰੇ ਬੋਲੇ ਆ, ਉਹਨਾਂ ਨੇ ਤੁਹਾਨੂੰ ਬੜੇ ਵਿਸਥਾਰ ਦੇ ਨਾਲ ਦੱਸਿਆ ਕਿ ਅੱਜ ਆਪਾਂ ਕਿਹੜੇ ਮਕਸਦ ਲਈ ਇੱਥੇ ਇਕੱਠੇ ਹੋਏ ਆ ਤੇ ਤੁਹਾਨੂੰ ਕੁਝ ਬੇਨਤੀਆਂ ਕਰਨੀਆਂ, ਉਹਨਾਂ ਵੱਲ ਧਿਆਨ ਦੇਣਾ ਵਾ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਆ ਕਿ ਇਹੋ ਜਿਹੇ ਗਰਮੀ ਦੇ ਮੌਸਮ ਦੇ ਵਿੱਚ ਵੀ ਜਿਹੜਾ ਤੁਸੀਂ ਬੈਠ ਕੇ ਵਿਚਾਰਾਂ ਸੁਣ ਰਹੇ ਹੋ, ਆਪਣਾ ਕੰਮ ਧੰਦਾ ਛੱਡ ਕੇ। ਪਰ ਹੁਣ ਤੁਹਾਡਾ ਫਰਜ਼ ਬਣਦਾ ਵਾ ਕਿ ਤੁਹਾਡੀ ਇੱਕ ਇੱਕ ਵੋਟ ਜਿਹੜੀ ਆ, ਉਹਦੀ ਬੜੀ ਕੀਮਤ ਪੈਣੀ, ਕਿਉਂਕਿ ਪੰਜਾਬ ਦੀਆਂ ਨੂੰ ਪਾ ਕੇ ਚੌਦਾਂ ਜਿਹੜਾ ਚੋਣ ਹੋਣ ਜਾ ਰਹੀ ਆ ਪੰਜਾਬ, ਇੱਕ ਸਾਹਿਬ ਹਲਕਾ ਵਾ, ਚਰਚੇ ਹੋ ਰਹੇ ਦੇਸ਼ ਵਿਦੇਸ਼ ਦੇ। ਸਾਹਿਬ ਦੀ ਸੀਟ ਜਿਹੜੀ ਆ, ਉਹ ਪੰਥਕ ਸੀਟ ਮੰਨੀ ਗਈ ਆ ਤੇ ਜਿਹੜਾ ਆਪਾਂ ਨੂੰ ਇੱਕ ਉਲਾਂਭਾ ਮਿਲਿਆ ਪਹਿਲੋਂ ਬੀਬੀ ਖਾਲੜਾ ਵਾਲਾ, ਉਹ ਇੱਕ ਤੇ ਆਪਾਂ ਉਹ ਜਿਹੜਾ ਉਲਾਂਭਾ ਉਹਨੂੰ ਦੂਰ ਕਰਨਾ ਵਾ ਤੇ ਤੁਹਾਡੀ ਇੱਕ ਇੱਕ ਵੋਟ ਨੇ ਸ਼ਖਸ ਨੂੰ ਭਾਰਤ ਸਰਕਾਰ ਤੇ ਆਪਣੇ ਅਖੌਤੀ ਪੰਥਕ ਲੀਡਰਾਂ ਨੇ ਬੜਾ ਦੇਸ਼ ਧਰੋਹੀ ਤੇ ਹੋਰ ਤਰ੍ਹਾਂ ਦੇ ਇਲਜ਼ਾਮ ਲਾ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਸੀ। ਤੁਹਾਡੀ ਇੱਕ ਇੱਕ ਵੋਟ ਨੇ ਜਿਹੜਾ ਇਹ ਸਾਬਤ ਕਰਨਾ ਕਿ ਉਹਦੀ ਸੋਚ ਦੇ ਨਾਲ ਕਿੰਨੇ ਲੋਕ ਖੜੇ ਹੋਏ ਆ। ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਜਿੱਦਾਂ ਆਪਾਂ ਸਰਪੰਚੀ ਦੀ ਇਲੈਕਸ਼ਨ ਦੇ ਟਾਈਮ ਇੱਕ ਇੱਕ ਵੋਟ ਘਰਾਂ ਚੋਂ ਕੱਢ ਕੇ ਲਿਆਉਂਦੇ ਆ, ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਜਾਂ ਨਵੀਆਂ ਆਪਣੀਆਂ ਬੱਚੀਆਂ ਵਿਆਹੀਆਂ ਹੁੰਦੀਆਂ ਉਹਨਾਂ ਨੂੰ ਵੀ ਲੈ ਕੇ ਆਉਂਦੇ ਆ, ਆਪਾਂ ਕੋਸ਼ਿਸ਼ ਕਰਨੀ ਆ ਕਿ ਉਦਣ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਪਾਈਏ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਾਮਯਾਬ ਕਾਮਯਾਬ ਕਰੀਏ, ਕਿਉਂਕਿ ਜਿਹੜਾ ਨਸ਼ਿਆਂ ਦਾ ਦਰਿਆ ਵਗ ਰਿਹਾ ਵਾ, ਇਹ ਸਰਕਾਰਾਂ ਜਿਹੜੀਆਂ ਇਹਦੇ ਵਿੱਚ ਫੇਲ ਹੋ ਚੁੱਕੀਆਂ ਵਾ, ਕਿਉਂਕਿ ਤਿੰਨ ਸਰਕਾਰਾਂ ਜਿਹੜੀਆਂ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਤੇ ਤੇ ਨਸ਼ੇ ਦੇ ਮੁੱਦੇ ਦੇ ਉੱਤੇ ਜਿਹੜੀਆਂ ਉਹ ਬਣੀਆਂ ਸੀ, ਪਰ ਉਹਨਾਂ ਨੇ ਇੱਕ ਡੱਕਾ ਤੋੜ ਕੇ ਦੋਹਰਾ ਨਹੀਂ ਕੀਤਾ। ਤੇ ਭਾਈ ਸਾਹਿਬ ਦੇਖੋ ਕਿ ਜਦੋਂ ਆਏ ਸੀਗੇ, ਗੁਰੂ ਸਾਹਿਬ ਦੀ ਕਿਰਪਾ ਸੀ, ਸੰਗਤਾਂ ਦਾ ਪਿਆਰ ਸੀਗਾ, ਉਹ ਜਿਹਨੇ ਵੀ ਨੌਜਵਾਨ ਨੂੰ ਇੱਕ ਨਾ ਕਹਿ ਦਿੰਦੇ ਸੀਗੇ ਕਿ ਭਾਈ ਆਹ ਨਸ਼ਾ ਛੱਡ ਦੇ, ਕੋਈ ਉਹ ਨਸ਼ਾ ਲਾ ਜਿਹੜਾ ਨਸ਼ਾ ਤੈਨੂੰ ਮੁੜ ਕੇ ਨਾ ਲੈਣਾ ਪਵੇ। ਤੇ ਉਹ ਕਿੰਨੇ ਹੀ ਗੁਰੂ ਵਾਲੇ ਸਿੰਘ ਬਣੇ, ਉਹ ਆਪ ਵੀ ਅੰਮ੍ਰਿਤਧਾਰੀ ਹੋਏ ਤੇ ਸਿੱਖੀ ਦਾ ਬੋਲਬਾਲਾ ਹੋਣ ਲੱਗਾ। ਤੇ ਇਹਨਾਂ ਜਿਹੜੇ ਅਖੌਤੀ ਲੀਡਰ ਸਰਕਾਰਾਂ ਨੂੰ ਫਿਕਰ ਪੈ ਗਿਆ ਕਿ ਸਾਡਾ ਹੁਣ ਜਿਹੜਾ ਧੰਦਾ ਜ਼ਿਆਦਾ ਦੇਰ ਨਹੀਂ ਚੱਲਣਾ, ਤੇ ਉਹਨਾਂ ਗੁੰਦਣੀਆਂ ਸ਼ੁਰੂ ਕਰਤੀਆਂ। ਮੇਰੇ ਤੋਂ ਵਿਦਵਾਨਾਂ ਨੇ ਦੱਸਿਆ ਕਿਵੇਂ ਉਹ ਟਾਈਮ ਟਾਈਮ ਮੰਗਦਾ ਸੀ, ਕੋਈ ਅੱਧਾ ਘੰਟਾ ਟਾਈਮ ਮੰਗਦਾ ਸੀ ਕਿ ਸਾਨੂੰ ਦਿਓ, ਅਸੀਂ ਉਹਨੂੰ ਸਿੱਧਾ ਕਰਕੇ ਦਿਖਾਵਾਂਗੇ। ਪਰ ਹੁਣ ਤੁਹਾਡੀ ਇੱਕ ਇੱਕ ਵੋਟ ਜਿਹੜੀ ਆ, ਉਹਨੇ ਫੈਸਲਾ ਕਰਨਾ ਕਿ ਆਪਾਂ ਕਿਹਨਾਂ ਦੇ ਨਾਲ ਖੜਨਾ ਵਾ। ਇਸ ਕਰਕੇ ਤੁਸੀਂ ਇਹ ਅਵੇਸਲੇ ਨਹੀਂ ਹੋਣਾ, ਆਪਾਂ ਇੱਕ ਤਰੀਕ ਤੱਕ ਪੂਰਾ ਜ਼ੋਰ ਲਾਉਣਾ ਵਾ। ਜਿੱਥੇ ਵੀ ਆਪਣੀ ਰਿਸ਼ਤੇਦਾਰੀ ਆ, ਕਿਤੇ ਭੈਣ ਭਰਾ ਜਿੱਥੇ ਆਪਾਂ ਕਿਹਾ ਤੇ ਕੋਈ ਵੋਟ ਆਪਣੇ ਹੱਕ 'ਚ ਹੋ ਸਕਦੀ ਆ, ਉੱਥੋਂ ਤੱਕ ਪਹੁੰਚ ਕਰਨੀ ਆ। ਤੇ ਦੋ ਚਾਰ ਬੇਨਤੀਆਂ ਵਾ ਕਿ ਜਿਹੜੀਆਂ ਇਹ ਸਰਕਾਰਾਂ ਵਾ, ਦੋ ਸਰਕਾਰਾਂ ਦਿੱਲੀ ਤੇ ਪੰਜਾਬ ਦੀ, ਤੇ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਫਿਕਰ ਪਿਆ ਵੀ ਗਾਂਹ ਪਤਾ ਨਹੀਂ ਸਾਡਾ ਦੌਰ ਖਤਮ ਹੋ ਰਿਹਾ, ਉਹ ਕਈ ਤਰ੍ਹਾਂ ਦੇ ਹੱਥ ਕੰਡੇ ਅਪਣਾਉਣਗੇ, ਉਹਨਾਂ ਤੋਂ ਵੀ ਸੁਚੇਤ ਰਹਿਣਾ ਵਾ। ਉਹ ਤੁਹਾਨੂੰ ਲਾਲਚ ਵੀ ਦੇਣਗੇ, ਕਈ ਤਰ੍ਹਾਂ ਦੇ ਲਾਰੇ ਝੂਠੇ ਲਾਉਣਗੇ, ਉਹਨਾਂ ਤੋਂ ਬਚਣਾ ਵਾ ਤੇ ਉਹਨਾਂ ਦੇ ਨਾਲ ਕਿਸੇ ਕਿਸਮ ਦਾ ਕੋਈ ਲੜਾਈ ਝਗੜਾ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਉਹ ਹਸ਼ੇ ਕੇ ਗਲ ਪੈਣਗੇ, ਉਹ ਤੋਂ ਵੀ ਬਚਾਅ ਕਰਨਾ ਵਾ। ਤੇ ਇਸ ਤੋਂ ਇਲਾਵਾ ਜਿਹੜਾ ਆਪਣਾ ਹੈਗਾ ਪ੍ਰੋ- ਜਿਹੜਾ ਜਿੰਨਾ ਵੀ ਸਮਾਗਮ ਕਰਨਾ ਇੱਕ ਤਰੀਕ ਨੂੰ, ਉਹ ਬਿਲਕੁਲ ਸਾਦਾ ਹੋਣਾ ਚਾਹੀਦਾ ਵਾ। ਕੋਈ ਦਾਲ ਫੁਲਕੇ ਦਾ ਲੰਗਰ ਵੀ ਕਿਸੇ ਘਰ ਲੱਗਾ ਹੋਣਾ ਚਾਹੀਦਾ, ਜਿੱਥੇ ਪੋਲਿੰਗ ਬੂਥ ਆ ਉਹ ਤੋਂ ਹਟਵਾਂ ਲਾਉਣਾ ਵਾ, ਤਾਂ ਕਿ ਜਿਹੜਾ ਖਰਚਾ ਜਿਹੜਾ ਚੋਣ ਕਮਿਸ਼ਨ ਵੱਲੋਂ ਤੈਅ ਕੀਤਾ ਹੋਇਆ ਉਹਦੇ ਵਿੱਚ ਵਾਧਾ ਨਾ ਹੋਵੇ, ਕਿਉਂਕਿ ਸੰਗਤ ਦਾ ਪੈਸਾ ਵਾ, ਇਹਨੂੰ ਆਪਾਂ ਫਜ਼ੂਲ ਖਰਚਾ ਨਹੀਂ ਕਰਨਾ। ਉਹਨਾਂ ਪਾਰਟੀਆਂ ਦਾ ਜਿਹੜਾ ਵਾਂਗੂ ਆਪਾਂ ਕੋਈ ਡਫਾਂਗ ਨਹੀਂ ਕਰਨਾ। ਇਹ ਜਿਹੜਾ ਪੈਸਾ ਵਾ, ਇਹਨੂੰ ਆਪਾਂ ਕਿਸੇ ਸੁਚੱਜੇ ਕਾਰਜ ਵਾਸਤੇ ਲਾਵਾਂਗੇ। ਤੇ ਇਹ ਜਿਹੜੀਆਂ ਬੇਨਤੀਆਂ ਇਹਨਾਂ ਨੂੰ ਪ੍ਰਵਾਨ ਕਰਨਾ ਵਾ ਤੇ ਆਪਣੇ ਨੌਜਵਾਨ ਉੱਦਣ ਤਿਆਰ ਰੱਖਣੇ ਕਿ ਜਦੋਂ ਆਪਣੀਆਂ ਮਸ਼ੀਨਾਂ ਜਿੱਥੇ ਜਾ ਕੇ ਜਮ੍ਹਾਂ ਹੋਣੀਆਂ, ਉੱਥੇ ਵੀ ਆਪਾਂ ਨੂੰ ਪਹਿਰਾ ਦੇਣਾ ਪੈਣਾ। ਇਹ ਕਿਸੇ ਤਰ੍ਹਾਂ ਦਾ ਵੀ ਕੋਈ ਨਾ ਕੋਈ ਹੱਥ ਕੰਡਾ ਅਪਣਾ ਸਕਦੀਆਂ ਵਾ। ਤਕੜੇ ਹੋ ਕੇ ਰਹਿਣਾ ਵਾ। ਤੁਹਾਡਾ ਸਹਿਯੋਗ ਮਿਲਿਆ ਤੇ ਆਪਾਂ ਕਾਮਯਾਬ ਹੋਵਾਂਗੇ ਤੇ ਖਡੂਰ ਸਾਹਿਬ ਹਲਕੇ ਦਾ ਜਿਹੜਾ ਝੰਡਾ ਵਾ ਉੱਚਾ ਕਰਕੇ ਰੱਖਣਾ ਵਾ। ਤੇ ਇਸ ਕਰਕੇ ਇੰਨੀਆਂ ਬੇਨਤੀਆਂ ਕਰਦਾ, ਤੁਹਾਡੇ ਕੋਲ ਖਿਮਾ ਦਾ ਜਾਚਕ, ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ
ਇਹ ਸਨ ਭਾਈ ਅੰਮ੍ਰਿਤਪਾਲ ਸਿੰਘ ਚਾਚਾ ਜੀ, ਚਾਰ ਦਿੱਤੇ ਆ ਬੱਚੇ ਦੇ ਹੱਕ 'ਚ। ਸਾਰਿਆਂ ਦਾ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋਹਣਾ। ਸਤਿ ਸ੍ਰੀ ਅਕਾਲ। ਆਉਣਾ ਉਹ ਚਲ ਠੀਕ ਆ।
ਬੋਲੇ ਸਤਿ ਸ੍ਰੀ ਅਕਾਲ।
ਮੈਂ ਟਾਈਮ ਨਹੀਂ ਦੇ ਸਕਿਆ ਸਰਪੰਚ ਗੁੰਨੋਵਾਲ ਬਲਵੀਰ ਸਿੰਘ ਨੂੰ, ਮੈਂ ਉਹਨਾਂ ਕੋਲ ਮਾਫੀ ਮੰਗਦਾ। ਹੋਰ ਵੀ ਪਿੰਡ ਦੇ ਪਤਵੰਤਿਆਂ ਕੋਲ ਮਾਫੀ ਮੰਗਦੇ ਆ ਕਿ ਟਾਈਮ ਦੀ ਕਦਰ, ਥੋੜਾ ਜਿਹਾ ਗਰਮੀ ਕਰਕੇ ਗਾਂਹ ਵੀ ਜਾਣਾ ਡਿੱਕਣ ਦਾ ਨਿੱਝਰਾਂ ਪਿੰਡ। ਸਾਰਿਆਂ ਕੋਲ ਜੇ ਕੋਈ ਗਲਤੀ ਹੋ ਗਈ ਤੇ ਬੱਚਾ ਜਾਣ ਕੇ, ਬਜ਼ੁਰਗ ਜਾਣ ਕੇ ਮਾਫੀ ਦੇ ਦਿਓ। ਇੰਨੀਆਂ ਬੇਨਤੀਆਂ ਨਾਲ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।